ਨਾਲ ਕੀਤੀਆਂ ਇਬਾਦਤਾਂ, ਸੱਚੇ ਦਿਲ ਨਾਲ ਕੀਤੀਆਂ ਇਬਾਦਤਾਂ, ਸੱਚੇ ਦਿਲ ਨਾਲ ਕੀਤੀਆਂ ਇਬਾਦਤਾਂ।
ਕਿਹਾ ਕਿ ਮੈਂ ਚੱਲ ਤੁਹਾਡੇ ਨਾਲ। ਫਿਰ ਆਪਾਂ ਉੱਥੇ ਗਏ, ਡੈਡੀ ਜੀ ਪ੍ਰਾਰਥਨਾ ਕੀਤੀ, ਡੈਡੀ ਦੀ ਸਿਹਤ ਵਿੱਚ ਕਾਫੀ ਸੁਧਾਰ ਆ ਗਿਆ। ਜੇ ਡਾਕਟਰਾਂ ਨੇ ਸਾਨੂੰ ਸ਼ਰਮਿੰਦਿਆ ਕੀਤਾ ਸੀ, ਪਰ ਪ੍ਰਭੂ ਨੇ ਸਾਨੂੰ ਸ਼ਰਮਿੰਦਿਆ ਨਹੀਂ ਹੋਣ ਦਿੱਤਾ। ਪਰ ਅਸੀਂ ਪਰ ਫਿਰ ਪ੍ਰਭੂ ਦਾ ਧੰਨਵਾਦ ਕੀਤਾ ਕਿ ਡੈਡੀ ਥੋੜ੍ਹੇ ਜਿਹੇ ਹੀਲ ਹੋ ਗਏ। ਫਿਰ ਦੂਜੀ ਵਾਰ ਸਿਸਟਰ ਜੀ ਕਹਿੰਦੇ ਕਿ ਫਾਸਟ ਰੱਖ ਕੇ ਤਾਂ ਡੈਡੀ ਵਾਸਤੇ ਫਿਰ ਪ੍ਰੇ ਕਰਨ ਜਾਵਾਂਗੇ। ਫਿਰ ਅਸੀਂ ਉੱਥੇ ਗਏ ਤੇ ਡੈਡੀ ਵਾਸਤੇ ਫਿਰ ਪ੍ਰਾਰਥਨਾ ਕੀਤੀ। ਡੈਡੀ ਇਹ ਉੱਠ ਨਹੀਂ ਸਕਦੇ, ਬੋਲ ਨਹੀਂ ਸਕਦੇ। ਯਿਸੂ ਮਸੀਹ ਨੇ ਮੁਰਦੇ ਵਿੱਚ ਜਾਨ ਪਾਤੀ ਤੇ ਉਹ ਆਪਣੇ ਮੂੰਹ ਨਾਲ ਹੈਲੇਲੂਇਆ ਤੇ ਆਮੀਨ ਕਹਿਣ ਲੱਗ ਪਏ। ਫਿਰ ਉਹਨਾਂ ਨੇ ਮੈਂ ਉਹਨਾਂ ਨੂੰ ਕਿਹਾ ਕਿ ਬੈਠ, ਬਿਠਾਓ ਇਹਨਾਂ ਨੂੰ। ਫਿਰ ਡੈਡੀ ਜੀ ਬੈਠਣ ਵੀ ਲੱਗ ਪਏ। ਹੁਣ ਡੈਡੀ ਜੀ ਹੁਣ ਖਾਣ ਵੀ ਲੱਗ ਪਏ ਆ ਤੇ ਪ੍ਰਭੂ ਦਾ ਧੰਨਵਾਦ ਵੀ ਕਰਦੇ ਆ। ਸਾਰੀ ਰਾਤ ਉਹ ਪ੍ਰਾਰਥਨਾ 'ਚ ਹੀ ਲੰਘਾ ਦਿੰਦੇ ਆ। ਪ੍ਰਭੂ ਦਾ ਧੰਨਵਾਦ ਕਰਨੇ ਆ। ਆਮੀਨ।
ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ। ਇਹ ਪ੍ਰਭੂ ਦੀ ਬੇਟੀ ਪਲਵੀ ਹੈ ਔਰ ਇਹਨਾਂ ਦੇ ਮੂੰਹ ਚੋਂ ਗਵਾਹੀ ਸੁਣਾਂਗੇ ਇਹਨਾਂ ਦੇ ਫਾਦਰ ਦੀ। ਹਾਂਜੀ।
ਹਾਲੇਲੂਇਆ। ਅੱਜ ਉਹਨਾਂ ਦੀ ਜੈ ਮਸੀਹ ਦੀ। ਔਰ ਪਰਮੇਸ਼ਰ ਦਾ ਬਹੁਤ ਧੰਨਵਾਦ ਆ, ਸ਼ੁਕਰ ਕਰਨੇ ਪਰਮੇਸ਼ਰ ਦਾ ਕਿ ਉਹਨੇ ਇਸ ਜਗ੍ਹਾ ਤੇ ਸਾਨੂੰ ਲੈ ਕੇ ਆਏ। ਪਰਮੇਸ਼ਰ ਜੀ, ਉਹਨਾਂ ਦਾ ਬਹੁਤ ਧੰਨਵਾਦ ਆ। ਇਹ ਮੇਰੇ ਫਾਦਰ ਸਾਹਿਬ ਇਦਾਂ ਦੀ ਇਹਨਾਂ ਦੀ ਹਾਲਾਤ ਹੋ ਗਈ ਹੋ ਗਈ ਕਿ ਮਤਲਬ ਕਿ ਡਾਕਟਰ ਨੇ ਸਾਨੂੰ ਜਵਾਬ ਦੇ ਦਿੱਤਾ ਕਿ ਦੋ ਚਾਰ ਦਿਨ ਵਾਸਤੇ ਇਹਨਾਂ ਦੀ ਸੇਵਾ ਕਰ ਲਓ, ਜੇ ਤੁਹਾਡੇ ਕੋਲ ਹੁੰਦੀ ਹੈ ਤਾਂ ਪਰਮੇਸ਼ਰ ਦਾ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਇਹਨਾਂ ਨੂੰ ਬੁਲਾਵਾ ਦੇ ਦੇਣ। ਪਰ ਮੇਰਾ ਭੈਣਾਂ ਰੋਂਦੀਆਂ ਸੀ, ਪਰ ਮੈਂ ਆਪਣੇ ਦਿਲ ਤੋਂ ਤਾਂ ਮੈਂ ਵੀ ਬਹੁਤ ਦੁਖੀ ਹਾਂ, ਮੇਰਾ ਮੰਮੀ ਪਾਪਾ ਨਹੀਂ ਆ, ਪਰ ਇਹਨਾਂ ਨੇ ਮੈਨੂੰ ਮਾਂ ਪਿਓ ਦਾ ਪਿਆਰ ਦਿੱਤਾ ਵਾ, ਮੇਰੇ ਨਾਲ ਬਹੁਤ ਪਿਆਰ ਕੀਤਾ। ਪਰ ਮੈਂ ਵਿਸ਼ਵਾਸ ਕਰਦੀ ਹਾਂ ਪਰਮੇਸ਼ਰ ਤੇ, ਮੈਂ ਪਰਮੇਸ਼ਰ ਦੇ ਨਾਲ ਜੁੜੀ ਹਾਂ। ਮੈਂ ਖੁਦਾ ਤੇ ਵਿਸ਼ਵਾਸ ਕਰਦੀ ਹਾਂ ਕਿ ਮੇਰਾ ਖੁਦਾ ਕਦੀ ਵੀ ਮੈਨੂੰ ਸ਼ਰਮਿੰਦਿਆਂ ਨਹੀਂ ਹੋਣ ਦੇਗਾ। ਮੈਂ ਕਦੀ ਵੀ ਰੋਂਦੀ ਨਹੀਂ ਹਾਂ। ਮੈਂ ਪਰਮੇਸ਼ਰ ਗਾੜੀ ਇਹੀ ਪਰਮੇਸ਼ਰ ਦੇ ਗਾੜੀ ਪ੍ਰੇਅਰ ਕਰਨੀ ਹੈ ਕਿ ਪਰਮੇਸ਼ਰ ਤੇਰੀ ਮਰਜ਼ੀ ਪੂਰੀ ਹੋਣੀ ਚਾਹੀਦੀ ਹੈ, ਨਾ ਕਿ ਸਾਡੀ। ਸੱਚਮੁੱਚ ਪਰਮੇਸ਼ਰ ਨੇ ਆਪਣੀ ਮਰਜ਼ੀ ਦੇ ਨਾਲ ਖੁਦਾ ਨੇ ਤੁਹਾਡੇ ਵਿੱਚ ਇਹ ਜਿੰਦਾ ਗਵਾਹੀ ਨੂੰ ਖੜਾ ਕੀਤਾ ਵਾ। ਹਾਲੇਲੂਇਆ, ਹਾਲੇਲੂਇਆ। ਤੇ ਵੇਖ ਲਓ, ਕੁਛ ਵੀ ਰੋਟੀ ਪਾਣੀ ਸਭ ਕੁਛ ਛੱਡ ਗਏ ਸੀ ਤੇ ਅੱਜ ਰੋਟੀ ਵੀ ਖਾਣ ਦੇ ਥੋੜੀ ਥੋੜੀ ਆਪਾਂ ਖਿਚੜੀ ਦਿੰਦੇ ਹਾਂ ਜੇ ਬਸ ਖਾਂਦੇ ਤੇ ਨਹੀਂ ਤੇ ਬਿਲਕੁਲ ਵੀ ਨਹੀਂ, ਨਾ ਬਹਿ ਸਕਦੇ ਨਾ ਕੁਛ ਵੀ ਨਹੀਂ। ਪਰ ਪਰਮੇਸ਼ਵਰ ਕੀ ਨਹੀਂ ਕਰ ਸਕਦਾ? ਸਾਡਾ ਪਰਮੇਸ਼ਵਰ ਬਹੁਤ ਮਹਾਨ ਆ।
ਹਾਲੇਲੂਇਆ।
ਹਾਲੇਲੂਇਆ,
ਜ਼ੋਰਦਾਰ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ।
ਹਾਲੇਲੂਇਆ।
ਧੰਨਵਾਦ, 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 ਧੰਨਵਾਦ। ਸਮਰਥੀ ਪਿਤਾ ਤੇਰਾ ਧੰਨਵਾਦ, ਧੰਨਵਾਦ। Thank you Jesus, thank you Jesus. ਹਾਂਜੀ, ਉਹਨਾਂ ਦੀ ਬੇਟੀ ਵੀ ਇੱਥੇ ਆ ਜਾਓ, ਆਜੋ ਭੈਣ ਇੱਥੇ। ਹਾਲੇਲੂਇਆ, ਹਾਲੇਲੂਇਆ। ਹਾਂਜੀ, ਇੱਥੇ ਖਲੋ ਜਾਓ। ਹਾਲੇਲੂਇਆ। ਔਰ ਇਹਨਾਂ ਦਾ ਨਾਮ ਜੀ ਪ੍ਰੇਮ ਮਸੀਹ ਹੈ। ਜਿਸ ਦਿਨ ਇਹ ਬਹੁਤ ਜ਼ਿਆਦਾ ਬਿਮਾਰ ਸੀਗੇ ਔਰ ਡਾਕਟਰਾਂ ਨੇ ਇਹਨਾਂ ਨੂੰ ਕੀ ਦੱਸਿਆ?
ਡਾਕਟਰ ਨੇ ਕਿਹਾ ਕਿ ਸੇਵਾ ਕਰੋ ਇਹਨਾਂ ਦੀ ਜੀ। ਇਹਨਾਂ ਦੇ ਇਹਨਾਂ ਦਾ ਹਾਰਟ ਵੀ ਬਿਲਕੁਲ ਮਤਲਬ ਡੈੱਡ ਹੋ ਗਿਆ, ਇਹਨਾਂ ਦਾ ਲਿਵਰ ਵੀ ਜਿਹੜਾ ਵਾ ਡੈਮੇਜ ਆ।
ਡਾਕਟਰਾਂ ਨੇ ਜਵਾਬ ਦੇ ਦਿੱਤਾ,
ਇਸ ਵਕਤ ਤੇ ਥੋੜਾ ਬਹੁਤਾ ਮਤਲਬ ਵੀ ਤੁਹਾਨੂੰ ਸਾਹ ਹੀ ਦੇਵੇਗਾ ਕਿ ਮੈਂ ਜਾ ਵੀ ਜਾਗਦਾ ਵਾਂ, ਤੇ ਬਾਕੀ ਇਹ ਮ- ਵੀ ਡੈੱਡ ਹੋ ਚੁੱਕੇ।
ਸਭ ਡੈੱਡ ਹੋ ਚੁੱਕੇ ਆ, ਸਭ ਡੈੱਡ ਹੋ ਚੁੱਕਿਆ ਹੈ। ਹਾਲੇਲੂਇਆ। ਔਰ ਮੰਗਲਵਾਰ ਅਠਾਈ ਤਰੀਕ ਨੂੰ ਇਹ ਬੇਟੀ ਨੇ ਮੈਨੂੰ ਕਾਲ ਕੀਤੀ ਔਰ ਜਦੋਂ ਕਾਲ ਕੀਤੀ ਤੇ ਰੋਣ ਲੱਗ ਪਈ। ਕਹਿੰਦੀ ਸਿਸਟਰ ਜੀ ਮੇਰੇ ਨਾਲ ਚੱਲੋ ਕਿ ਮੇਰਾ ਡੈਡੀ ਠੀਕ ਨਹੀਂ ਆ। ਤੇ ਮੈਂ ਕਿਹਾ ਬੇਟਾ ਰੋ ਨਾ, ਜੇ ਮੇਰੇ ਜਾਣ ਦੇ ਨਾਲ ਤੁਹਾਡੇ ਡੈਡੀ ਠੀਕ ਹੋ ਜਾਂਦੇ ਤੇ ਮੈਂ ਜਾਣ ਨੂੰ ਤਿਆਰ ਹਾਂ। ਹਾਲੇਲੂਇਆ। ਤੇ ਜਦੋਂ ਇਹ ਫਸਟ ਟਾਈਮ ਗਏ ਇਹਨਾਂ ਦੇ ਘਰ ਵਿੱਚ, ਸੱਚਮੁੱਚ ਉਹਨਾਂ ਦੀ ਹਾਲਤ ਇਹੋ ਜਿਹੀ ਸੀ ਕਿ ਸਿਰਫ ਛੱਤ ਵੱਲ ਵੇਖਦੇ ਸੀ। ਕਿੰਨੇ ਦਿਨਾਂ ਤੋਂ ਇਹ ਸੁੱਤੇ ਨਹੀਂ? ਡੇਢ ਮਹੀਨੇ ਤੋਂ ਇਹ ਸੁੱਤੇ ਨਹੀਂ। ਛੱਤ ਵੱਲ ਰਾਤ ਦਿਨ ਵੇਖਦੇ ਸੀ, ਕੁਝ ਵੀ ਖਾਂਦੇ ਪੀਂਦੇ ਨਹੀਂ। ਇਸੇ ਤਰ੍ਹਾਂ ਭੈਣ ਤੇ ਡਰਦੇ ਬਹੁਤ ਜ਼ਿਆਦਾ ਸੀ।
ਸਾਨੂੰ ਏਦਾਂ ਕਹਿੰਦੇ ਸੀ ਕਿ ਮਤਲਬ ਤੁਸੀਂ ਦਰਵਾਜ਼ਾ ਬੰਦ ਕਰ ਦਿਓ, ਜਦੋਂ ਵੀ ਕੋਈ ਦਰਵਾਜ਼ਾ ਖੋਲੇਗਾ ਤੇ ਮੈਨੂੰ ਉਹਨਾਂ ਨੇ ਲੈ ਜਾਣਾ।
ਹਾਲੇਲੂਇਆ।
ਤੇ ਆਪਾਂ ਪੁੱਛਦੇ ਸੀ ਕਿ ਕੌਣ ਆ ਜਿਹੜਾ ਤੁਹਾਨੂੰ ਖੜਦਾ ਵਾ, ਤੇ ਇਸ ਤਰ੍ਹਾਂ ਸਾਈਡ ਵੱਲ ਵੇਖ ਕੇ ਕਹਿੰਦੇ ਸੀ ਕਿ ਉਹ ਇਨਸਾਨ ਹੈ ਜਿਹੜਾ ਖੜੂਗਾ। ਤਾਂ ਆਪਾਂ ਉਸੇ ਵੇਲੇ ਕਹਿੰਦੇ ਸੀ ਕਿ ਪ੍ਰਭੂ ਦਾ ਲਹੂ ਲਾਇਆ ਆਪਾਂ ਤੁਹਾਨੂੰ, ਤੁਹਾਨੂੰ ਕੋਈ ਵੀ ਨਹੀਂ ਖੜਦਾ ਕਿਉਂਕਿ ਪਰਮੇਸ਼ਵਰ ਸਾਡੇ ਨਾਲ ਆ। ਪਰ ਇਹਨਾਂ ਦੇ ਦਿਲ ਵਿੱਚ ਇਹ ਡਰ ਹੀ, ਦੋ ਤਿੰਨ ਦਿਨ ਤੋਂ ਬਿਲਕੁਲ ਨਹੀਂ ਸੁੱਤੇ, ਇਸ ਤਰ੍ਹਾਂ ਹੀ ਅੱਖਾਂ ਮਤਲਬ ਏਦਾਂ ਰੱਖੀਆਂ। ਤੇ ਸਾਡੇ ਘਰ ਏਦਾਂ ਏਦਾਂ ਦੇ ਲੋਕ ਆਉਣ ਲੱਗ ਗਏ ਕਿ ਸਾਨੂੰ ਤਸੱਲੀ ਵੀ ਦਿੰਦੇ ਸੀ ਮਾੜੀ ਮੋਟੀ, ਪਰ ਉਹਨਾਂ ਨੂੰ ਜ਼ਿਆਦਾਤਰ ਇਹ ਸੀ ਕਿ ਵੇਖਣ ਵਾਸਤੇ ਆਉਂਦੇ ਕਿ ਕਦੋਂ ਇਹਦਾ ਸੁਨਾਹ ਆ ਜੇ ਸਾਨੂੰ।
ਵੇਖਣ ਵਾਸਤੇ ਆਉਂਦੇ ਸੀ। ਹਾਂਜੀ, ਵੀ ਉਹ ਸਿਰਫ ਵੇਖਣ ਵਾਸਤੇ ਆਉਂਦੇ ਵੀ ਵੇਖੀਏ ਜਾ ਕੇ ਹੈਗਾ ਕਿ ਜਾਂ ਨਹੀਂ ਹੈਗਾ। ਹਾਲੇਲੂਇਆ।
ਡਾਕਟਰਾਂ ਨੇ ਪੂਰੀ ਤਰ੍ਹਾਂ ਜਵਾਬ ਦੇ ਦਿੱਤਾ, ਜਾ ਕੇ ਸੇਵਾ ਕਰ ਲਓ, ਪਤਾ ਨਹੀਂ ਘੜੀ ਆ ਪਲ ਆ, ਆਪਣੇ ਘਰ ਜਾ ਕੇ ਸੇਵਾ ਕਰੋ ਇਹਨਾਂ ਦੀ। ਇਹਨਾਂ ਦੇ ਗੁਰਦੇ ਫੇਲ ਹੋ ਚੁੱਕੇ, ਇਹਨਾਂ ਨੂੰ ਪੀਲਾ ਪੀਲੀਆ, ਹਾਲੇਲੂਇਆ, ਇਹਨਾਂ ਨੂੰ ਪੀਲੀਆ ਵੀ ਹੋ ਚੁੱਕਿਆ, ਇਹਨਾਂ ਦੇ ਗੁਰਦੇ ਫੇਲ, ਇਨਫੈਕਸ਼ਨ ਇੰਨੀ ਸੀ ਕਿ ਇਹਨਾਂ ਦਾ ਮੂੰਹ ਸਾਰਾ ਗਲ ਚੁੱਕਿਆ, ਪਾਣੀ ਦਾ ਘੁੱਟ ਵੀ ਨਹੀਂ ਲੰਘਦਾ। ਇਸੇ ਤਰ੍ਹਾਂ ਭੈਣ, ਇਹਨਾਂ ਦਾ ਮੂੰਹ ਸਾਰਾ ਗਲ ਚੁੱਕਿਆ, ਪਾਣੀ ਦਾ ਘੁੱਟ ਵੀ ਨਹੀਂ ਲੰਘਦਾ। ਤੇ ਜਦ ਅਸੀਂ ਵੀਰਵਾਰ ਦੀ ਬੰਦਗੀ ਕਰਕੇ ਆਏ ਆ ਤਾਂ ਫਿਰ ਫਿਰ ਕੀ ਸੁਧਾਰ ਆਇਆ?
ਫਿਰ ਬਹਿ ਕੇ ਆਪੇ ਹੀ ਸਾਨੂੰ ਕਹਿੰਦੇ ਕਿ ਥਾ- ਸਾਨੂੰ ਖੜਿਆ ਕਰੋ, ਬਹਾਓ, ਤੇ ਅਸੀਂ ਬਹਾ ਦਿੱਤਾ। ਬਹਿ ਕੇ ਤੇ ਸਾਡੇ ਨਾਲ ਭਜਨ ਬੋਲਣ ਲੱਗ ਪਏ ਤੇ ਸਾਨੂੰ ਬੜੀ ਖੁਸ਼ੀ ਹੋਈ। ਪਰਮੇਸ਼ਰ ਸੱਚਮੁੱਚ ਤੇਰਾ ਜਲਾਲ ਉਤਰਿਆ ਖੁਦਾਵੰਦ।
ਹਾਲੇਲੂਇਆ। ਜਦੋਂ ਅਸੀਂ ਦੂਜੀ ਬੰਦਗੀ ਕੀਤੀ, ਇੱਕ ਮੰਗਲਵਾਰ ਛੋਟੀ ਜਿਹੀ ਬੰਦਗੀ ਕਰਕੇ ਆਏ ਅੱਧੇ ਘੰਟੇ ਦੀ, ਔਰ ਵੀਰਵਾਰ ਮੁੜ ਕੇ ਫਿਰ ਬੰਦਗੀ ਕੀਤੀ, ਔਰ ਫਾਸਟ ਰੱਖ ਕੇ ਇਹਨਾਂ ਲਈ ਪ੍ਰੇਅਰ ਕੀਤੀ ਔਰ ਖੁਦਾ ਨੇ ਆਪਣੇ ਕੰਮ ਕੀਤੇ। ਉਸੇ ਪ੍ਰਾਰਥਨਾ ਦੇ ਵਿੱਚ ਹੀ ਉੱਠ ਕੇ ਬਹਿ ਗਏ। ਹਾਲੇਲੂਇਆ। ਇਸੇ ਤਰ੍ਹਾਂ ਹੀ ਨਾ ਬੈਠ ਗਏ। ਔਰ ਵੇਖੋ ਖਾਣਾ ਵੀ ਉਦੋਂ ਦੇ ਖਾਣ ਡੇ ਖਾਂਦੇ, ਚਾਹ ਪਾਣੀ ਵੀ ਪੀਂਦੇ। ਇਹਨਾਂ ਨੇ ਖੁਦ ਚਾਹ ਤੇ ਰਸ ਮੰਗੇ।
ਹੁਣ ਸਾਨੂੰ ਖੁਦ ਕਹਿੰਦੇ ਆ ਕਿ ਸਾਨੂੰ ਖਿਚੜੀ ਬਣਾ ਦਿਓ, ਚਾਹ ਦਿਓ, ਸਾਡੇ ਕੋਲੋਂ ਮੂੰਹ ਮੰਗਦੇ, ਸਾਨੂੰ ਖੁਸ਼ੀ ਹੁੰਦੀ ਕਿ ਪਰਮੇਸ਼ਰ ਤੇਰਾ ਧੰਨਵਾਦ।
ਹਾਲੇਲੂਇਆ। ਧੰਨਵਾਦ। ਦੇਖੋ ਸਾਡਾ ਐਸਾ ਪਰਮੇਸ਼ਵਰ ਹੈ, ਵੱਡੇ ਕੰਮਾਂ ਨੂੰ ਕਰਨ ਵਾਲਾ। ਜ਼ੋਰ ਨਾਲ ਤਾੜੀ ਮਾਰਾਂਗੇ ਔਰ ਪਰਮੇਸ਼ਰ ਦੀ ਮਹਿਮਾ ਕਰਾਂਗੇ। Thank you Jesus. ਧੰਨਵਾਦ ਯਿਸੂ ਰਾਜਾ ਖੁਦਾ, ਕਿਉਂਕਿ ਉਹ ਪਰਮੇਸ਼ਰ ਹੈ ਜੋ ਮੁਰਦਿਆਂ ਨੂੰ ਵੀ ਜਵਾਲ ਦਿੰਦਾ ਹੈ, ਜੀਵਨ ਗਵਾਹੀ ਹੈ। ਜੇ ਮੈਂ ਗਵਾਹੀ ਦਿੰਦੀ, ਤੁਸੀਂ ਆਖਣਾ ਇਹ ਸਹਿਨ ਤੇ ਸਿਸਟਰ ਜਿਹੜੀ ਆਪਣੇ ਕੋਲੋਂ ਹੀ ਨਹੀਂ ਕਰਦੀ। ਹਾਲੇਲੂਇਆ। ਪਰ ਤੁਹਾਡੇ ਵਿੱਚ ਯੀਸ਼ੂ ਦੇ ਗਵਾਹ ਨੇ, ਤੁਹਾਡੇ ਵਿੱਚ ਜਿੰਦਾ ਗਵਾਹੀ ਹੈ। ਇਹ ਬੋਲਦੇ ਨਹੀਂ ਸੀ, ਇਹਨਾਂ ਦੀ ਆਵਾਜ਼ ਨਹੀਂ ਸੀ ਨਿਕਲਦੀ। ਇਦਾਂ ਹੀ ਨਾ ਭੈਣ?
ਜਾਂਦੇ ਨਾ ਆਪਾਂ ਸਿਸਟਰ ਵਾਲ ਕੀਤਾ ਹੋਇਆ ਆਇਲ ਦਿੰਦੇ ਸੀ ਤੇ ਉਹ ਠੀਕ ਹੋ ਜਾਂਦੇ ਸੀ ਤੇ ਬੋਲਣ ਲੱਗ ਪੈਂਦੇ ਸੀ। ਤੇ ਫਿਰ ਜਦੋਂ ਡੈਡੀ ਮੈਂ ਤੇਲ ਲਾਉਂਦੀ ਨਾ ਤੇ ਡੈਡੀ ਥੋੜ੍ਹਾ ਬਹੁਤੇ ਹੱਥ ਪੈਰ ਵੀ ਲਾਉਣ ਡੈ ਪੈਂਦੇ ਸੀ। ਉਸ ਤਰ੍ਹਾਂ ਮੁਰਦਿਆਂ ਬਰਾਬਰ ਹੋ ਗਏ ਸੀ, ਨਹੀਂ ਬੋਲਦੇ।
ਨਹੀਂ ਬੋਲਦੇ। ਹੁਣ ਬੋਲਦੇ, ਇਹਨਾਂ ਦੀ ਆਵਾਜ਼ ਸੁਣਨਾ ਚਾਹੁੰਦੇ ਸਾਰੇ? ਹਾਂਜੀ ਹਾਂਜੀ ਹਾਂਜੀ
ਹਾਲੇਲੂਇਆ ਬੋਲੋ।
ਹਾਲੇਲੂਇਆ, ਆਮੀਨ। ਜ਼ੋਰ ਨਾਲ ਹਾਲੇਲੂਇਆ,
ਆਮੀਨ।
ਹਾਲੇਲੂਇਆ, ਆਮੀਨ, ਹਾਲੇਲੂਇਆ। ਵੇਖੋ ਖੁਦਾ ਦਾ ਧੰਨਵਾਦ, ਜ਼ੋਰ ਨਾਲ ਤਾੜੀ ਮਾਰਾਂਗੇ ਔਰ ਪਰਮੇਸ਼ਰ ਦੀ ਮਹਿਮਾ ਕਰਾਂਗੇ ਔਰ ਇਹਨਾਂ ਦੇ ਲਈ ਹੱਥ ਵਧਾ ਕੇ ਦੁਆ ਕਰਾਂਗੇ। ਧੰਨਵਾਦ ਪਿਤਾ ਪਰਮੇਸ਼ਰ, ਤੁਹਾਡਾ ਸ਼ੁਕਰ ਕਰਦੇ ਪਿਤਾ ਪਰਮੇਸ਼ਰ, ਇਹ ਜ਼ਿੰਦਾ ਗਵਾਹੀ ਦੇ ਲਈ ਮੇਰੇ ਪਿਤਾ ਪਰਮੇਸ਼ਰ। ਖੁਦਾ ਪੈਰ ਦੀ ਤਲੀ ਤੋਂ ਲੈ ਕੇ ਪਵਿੱਤਰ ਆਤਮਾ ਜੀ ਸਿਰ ਦੀ ਚੋਟੀ ਤੱਕ ਛੂਓ ਔਰ ਬੜੀ ਬਰਕਤ ਦੇ, ਆਸ਼ੀਸ਼ ਦੇ ਖੁਦਾ। ਪਿਤਾ ਪਰਮੇਸ਼ਰ ਖੁਦਾ, ਤੁਸੀਂ ਸਭ ਕੁਝ ਨਵਾਂ ਕਰ ਚੁੱਕੇ ਹੋ ਖੁਦਾ, ਗੁਰਦਿਆਂ ਨੂੰ ਨਵਾਂ ਕਰ ਚੁੱਕੇ ਹੋ ਖੁਦਾ, ਹਾਰਟ ਨੂੰ ਨਵਾਂ ਕਰ ਚੁੱਕੇ ਹੋ ਖੁਦਾ, ਹਰ ਰੋਗ ਹਰ ਬਿਮਾਰੀ ਇਹਨਾਂ ਦਾ ਜਾ ਚੁੱਕਿਆ ਖੁਦਾ ਯੀਸ਼ੂ ਦੇ ਨਾਮ 'ਚ। ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਯੀਸ਼ੂ ਦੇ ਨਾਮ 'ਚ, ਆਮੀਨ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਸਾਡੇ ਦਿਲਾਂ ਤੇ ਗੁਰਦਿਆਂ ਦੀਆਂ ਜਾਣਦਾ ਆ। ਹਾਲੇਲੂਇਆ। ਔਰ ਜਦੋਂ ਬਿਲਕੁਲ ਪੂਰੀ ਤਰ੍ਹਾਂ ਕਾਇਮ ਹੋ ਚੁੱਕੇ ਔਰ ਫਿਰ ਇਹ ਤੌਬਾ ਕਰਨਗੇ, ਬਪਤਿਸਮਾ ਲੈਣਗੇ। ਪਰਮੇਸ਼ਰ ਇਹਨਾਂ ਨੂੰ ਆਸ਼ੀਸ਼ ਦੇ, ਬਰਕਤ ਦੇ, ਆਮੀਨ।